ਹਾਂਜੀ, ਉੱਠ ਗਏ ਆਪਾਂ, ਟਾਈਮ ਸੱਤ ਵੱਜ ਗਏ ਤੇ ਆਸੇ ਪਾਸੇ ਧੁੰਦ ਜੀ ਹੋਈ ਪਈ ਹੈ। ਧੁੱਪ ਹਜੇ ਨਿਕਲੀ ਨਹੀਂ, ਮੈਨੂੰ ਐਸੀ ਧੁੱਪ ਨਿਕਲ ਜੂ ਤਾਂ ਚੀਜ਼ਾਂ ਸੁਕਾ ਲਾਂਗੇ। ਸਾਰਾ ਕੁਛ ਗਿੱਲਾ ਹੋਇਆ ਪਿਆ ਤੇ ਹੁਣ ਆਪਾਂ ਬਸ ਖਾ ਪੀ ਕੇ ਪੈਕ ਕਰਕੇ ਗਿੱਲਾ ਗਿੱਲੇ ਫਿਰ ਆਪਾਂ ਨਿਕਲ ਜਾਂਗੇ। ਆਪਾਂ ਬੰਨ੍ਹ ਲਿਆ ਸਾਰਾ ਸਮਾਨ। ਜੁੱਤੇ ਹੈਗੇ ਗਿੱਲੇ ਬਹੁਤ ਜ਼ਿਆਦੇ, ਤਾਂ ਕਰਕੇ ਆਪਾਂ ਟੰਗ ਲਏ ਤੇ ਪੈਰਾਂ 'ਚ ਆਪਾਂ ਚੱਪਲਾਂ ਪਾ ਲਈਆਂ। ਉਹ ਆਪਾਂ ਜਾਂਦੇ ਹੋਏ ਸਿੱਟ ਜਾਂਗੇ ਤੇ ਆਪਾਂ ਉੱਤੇ ਪਾ ਲਾਂਗੇ। ਚਲੋ ਚੱਲੀਏ ਫਿਰ। ਅੱਜ ਆਪਾਂ ਹੈਗੇ ਸੀਗੇ Falcon Lake ਤੇ ਆਪਾਂ ਜਾਣਾ Longbow Lake, ਇੱਥੋਂ ਨੱਬੇ ਕੁ ਕਿਲੋਮੀਟਰ ਹੈ। ਤੇ ਅੱਜ ਇੱਕ ਹੋਰ ਦਿਲਚਸਪ ਚੀਜ਼ ਹੋਣ ਵਾਲੀ ਹੈ, ਆਪਾਂ ਨਵੇਂ ਸੂਬੇ 'ਚ ਦਾਖਲ ਕਰ ਜਾਣਾ, ਉਹ ਹੈਗਾ ਓਨਟਾਰੀਓ। ਧੰਨਵਾਦ ਕੈਂਪਿੰਗ ਸਾਈਟ ਵਾਲਿਓ। ਜਾਂਦੇ ਜਾਂਦੇ ਤੁਹਾਨੂੰ ਕੈਂਪ ਗਰਾਊਂਡ ਦਿਖਾ ਦਿੰਦੇ ਹਾਂ। ਸਾਰੇ ਜਾਣੇ ਹੁਣੀ ਉੱਠੇ ਆ, ਆਪਦਾ ਖਾਣਾ ਪੀਣਾ ਖਾਈ ਜਾਂਦੇ ਆ। ਆਹ ਖੱਬੇ ਹੱਥ ਹੈਗੇ ਆ ਜੀ ਵਾਸ਼ਰੂਮ, ਲਾਲ ਛੱਤ ਵਾਲੇ, ਇੱਥੇ ਆਪਾਂ ਨਹਾ ਕੇ ਗਏ ਸੀ। ਇੱਥੇ ਬੇਕਰੀ ਪਤਾ ਨਹੀਂ ਕਿੱਥੇ ਹੈ, ਚਾਹ ਚੂਹ ਪੀ ਜਾਂਗੇ। ਆ ਸੀ ਖੁੱਲੀ ਹੈ ਜੀ, ਖੁੱਲੀ ਆ ਗਏ ਜੀ, ਆ ਗਏ। Thank you. ਬੜਾ ਮਹਿੰਗਾ ਕੰਮ ਸੀ ਬਾਈ ਜੀ, ਕਮਾਲ ਕੀਤੀ ਪਈ ਹੈ, ਕਮਾਲ ਕੀਤੀ ਪਈ। ਆਪਾਂ ਲੰਬਾ ਸਫ਼ਰ ਕਰ ਰਹੇ ਹਾਂ ਨਾ ਅੱਜ ਕੱਲ੍ਹ, ਕਿਉਂਕਿ ਜਦੋਂ ਦੇ ਆਪਾਂ ਦਾਖਲ ਹੋਏ ਆ ਮੈਨੀਟੋਬਾ 'ਚ, ਇੱਕ ਸੌ ਚਾਲੀ ਇੱਕ ਦਿਨ, ਦੂਜੇ ਦਿਨ ਵੀ ਇੱਕ ਸੌ ਚਾਲੀ, ਤੀਜੇ ਦਿਨ ਸੌ ਦੇ ਨੇੜੇ ਤੇੜੇ ਸੀਗਾ, ਇੱਕ ਸੌ ਪੰਜ ਦੇ ਨੇੜੇ ਤੇੜੇ, ਫਿਰ ਆਪਣਾ ਡੇਢ ਸੌ ਹੋ ਗਿਆ। ਉਹਦਾ ਕਰਕੇ ਨਾ ਫਿਰ ਮੈਨੂੰ ਐਂ ਲੱਗਦਾ ਕਿ ਥੋੜ੍ਹਾ ਜਿਹਾ ਧੱਕਾ ਹੋ ਰਿਹਾ ਸਰੀਰ ਨਾਲ, ਗੋਡਿਆਂ 'ਤੇ ਜ਼ੋਰ ਪੈ ਰਿਹਾ। ਹਾਂ, ਕੋਈ ਕੰਮ ਦੀ ਨਹੀਂ ਜੀ ਚਾਹ, ਜਮਾਂ ਵੀ ਇੱਕ ਪਰਸੈਂਟ ਵੀ ਕੰਮ ਦੀ। ਲਓ ਜੀ ਕੇਲੇ ਤੇ ਆਲੂ ਆਪਾਂ ਚੱਕ ਲਏ, ਲੱਗੀ ਆਪਦੇ ਰਾਹਾਂ ਨੂੰ, ਵਾਟਾਂ ਆਪਣੀਆਂ ਬਹੁਤ ਨੇ।
ਅੱਗੇ ਕਹਿੰਦੇ ਕਨੋਰਾ ਨੂੰ ਇੱਧਰ ਨੂੰ ਜਾਓ। ਆ ਗਏ ਜੀ। ਕਨੋਰਾ ਅੰਟਾਰੀਓ ਸੂਬੇ ਦੇ ਵਿੱਚ ਪੈਂਦਾ। ਇੱਧਰੋਂ ਜਦੋਂ ਆਪਾਂ ਜਾਂਦੇ ਹਾਂ ਤਾਂ ਪਹਿਲਾ ਸ਼ਹਿਰ ਹੀ ਰਹਿ ਜਾਂਦਾ ਅੰਟਾਰੀਓ ਦਾ। ਸੋਹਣਾ ਸ਼ਹਿਰ ਹੈ, ਜਾਵਾਂਗੇ ਆਪਾਂ ਉਹਦੇ ਵਿੱਚ ਦੀ ਵੀ ਤੇ ਉੱਥੇ ਇੱਕ ਦੋ ਯਾਰ ਦੋਸਤਾਂ ਨੂੰ ਮਿਲਣਾ। ਇੱਥੇ ਆਵਾਜਾਈ ਬਹੁਤ ਹੋਣੀ ਹੈ ਜੀ, ਤੇ ਹੈਗੀ ਵੀ ਇਹ ਸਿੰਗਲ ਲੇਨ ਹਾਈਵੇ ਹੈ। ਆਹ ਦੇਖੋ, ਇਹਨਾਂ ਨੇ ਲਿਖਿਆ ਵੀ ਹੋਇਆ, ਕਹਿੰਦੇ ਰਿਮੈਂਬਰ ਟੂ ਵੇ ਟ੍ਰੈਫਿਕ। ਕਹਿੰਦੇ ਧਿਆਨ 'ਚ ਰੱਖਿਓ ਕਿ ਉਧਰੋਂ ਵੀ ਆਵਾਜਾਈ ਆਉਂਦੀ ਹੈ। ਆਸੇ ਪਾਸੇ ਥੋੜੇ ਥੋੜੇ ਪਹਾੜ ਹੈ। ਇਹ ਜਿਵੇਂ ਆਪਾਂ ਕੱਲ ਜ਼ਿਕਰ ਕੀਤਾ ਸੀ ਕੈਨੇਡੀਅਨ ਸ਼ੀਲਡਿੰਗ ਦਾ, ਜਦੋਂ ਕੋਈ ਗੱਡੀ ਨਹੀਂ ਆਉਂਦੀ ਉਦੋਂ ਜਮਾਂ ਸ਼ਾਂਤ ਹੋ ਜਾਂਦੀ ਹੈ। ਨੇੜੇ ਤੇੜੇ ਕੋਈ ਗੱਡੀ ਨਹੀਂ ਹੈਗੀ। ਉਹ ਪਿੱਛੇ ਕਤਾਰ ਬਣੀ ਆਉਂਦੀ ਹੈ। ਖੈਰ, ਜ਼ੂੰ ਜ਼ੂੰ ਹੁਣੀ ਲੱਗ ਜਾਣੀਆਂ ਕਰਨ। ਅੱਗੇ ਚੜਾਈਆਂ, ਵਾਹ ਜੀ ਵਾਹ। ਹੁਣ ਆਪਣਾ ਪਹਾੜਾਂ ਨਾਲ ਉਤਰਾਈਆਂ ਚੜਾਈਆਂ ਨਾਲ ਦੁਬਾਰੇ ਵਾਹ ਪੈਣਾ। ਕਨੋਰਾ ਰਹਿ ਗਿਆ ਚਾਲੀ, ਥੰਡਰ ਬੇ ਰਹਿ ਗਿਆ ਪੰਜ ਸੌ ਚਾਲੀ, ਪਤਾ ਨਹੀਂ ਅਠਤਾਲੀ। ਉਹ ਸਾਹਮਣੇ ਇੱਕ ਹੋਰ ਆ ਗਈ ਚੜਾਈ। ਲੋ ਜੀ, ਅੱਗੇ ਬੋਰਡ ਦਿਸਣ ਲੱਗ ਗਿਆ। ਆਪਾਂ ਓਂਟਾਰੀਓ ਸੂਬੇ 'ਚ ਦਾਖਲ ਹੋਣ ਲੱਗੇ ਆਂ। ਜੀ ਆਇਆਂ ਨੂੰ ਕਰਦਾ ਓਂਟਾਰੀਓ ਸੂਬਾ ਆਪਣਾ। ਪਰ ਅੱਗੇ ਵੀ ਇਹਨਾਂ ਦਾ ਆਊਗਾ ਬੋਰਡ ਲਿਖਿਆ ਹੋਇਆ, ਆਪਾਂ ਅੱਗੇ ਹੀ ਜਾਂਦੇ ਆਂ। ਨਾਲੇ ਉੱਥੇ ਬਹਿ ਕੇ ਥਾਂ ਥੂ ਹੋਣਾਗਾ, ਖਾ ਪੀ ਲਵਾਂਗੇ। ਬਸ ਇੱਥੋਂ ਕਿਲੋਮੀਟਰ ਤੇ ਹੈ। ਇੱਥੇ ਆ ਕੇ ਟਰਾਂਸ ਕੈਨੇਡਾ ਜਿਹੜੀ ਇੱਕ ਹੈ, ਟਰਾਂਸ ਕੈਨੇਡਾ ਵਨ ਹੈ, ਉਹ ਹਾਈਵੇ ਸਤਾਰਾਂ ਬਣ ਜਾਂਦੀ ਹੈ ਓਂਟਾਰੀਓ ਦੀ। ਇੱਕ ਸਤਾਰਾਂ ਬਣ ਜਾਂਦੀ ਹੈ ਤੇ ਇੱਕ ਗਿਆਰਾਂ ਬਣ ਜਾਂਦੀ ਹੈ। ਆਪਾਂ ਸਤਾਰਾਂ ਵਿੱਚੋਂ ਦੀ ਜਾਣਾ, ਗਿਆਰਾਂ ਥੋੜੀ ਜਿਹੀ ਉੱਤੋਂ ਦੀ ਜਾਂਦੀ ਹੈ। ਸਤਾਰਾਂ ਉੱਤੋਂ ਦੀ ਊਂ ਤਾਂ ਪਹਾੜ ਪਹੂੜ ਹੈਗੇ ਆ ਜਿਹੜੀ ਸਤਾਰਾਂ ਹਾਈਵੇ ਹੈ, ਪਰ ਉਹ ਨਜ਼ਾਰੇ ਵੀ ਸੋਹਣੇ ਆ। ਮੈਂ ਕਿਹਾ ਕੋਈ ਗੱਲ ਨਹੀਂ, ਸਹਿ ਲਾਂਗੇ ਪਹਾੜ। Heart of Canada touring route. ਵਾਹ ਜੀ ਵਾਹ, ਉਹ ਆ ਗਿਆ ਜਿਹੜਾ ਅਸਲ ਲੱਗਿਆ ਹੋਇਆ ਨਾ ਬੋਰਡ ਅੰਟਾਰੀਓ ਦਾ। ਹਾਂਜੀ, ਮੇਰੇ ਚਿਹਰੇ ਤੇ ਮੁਸਕਾਨ ਦੇਖ ਕੇ ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਕਿ ਆਪਾਂ ਕੁਝ ਹਾਸਲ ਕਰ ਲਿਆ। ਉਹ ਹੈਗਾ ਜੀ, ਆਪਾਂ ਓਂਟਾਰੀਓ ਸੂਬੇ ਦੇ ਵਿੱਚ ਦਾਖਲ ਕਰਨ ਲੱਗੇ ਆ। ਆਪਣੇ ਚਾਰ ਸੂਬੇ ਹੋ ਗਏ, ਬ੍ਰਿਟਿਸ਼ ਕੋਲੰਬੀਆ, ਅਲਬਰਟਾ, ਸਸਕੈਚੁਅਨ ਤੇ ਮੈਨੀਟੋਬਾ। ਹੁਣ ਆ ਪੰਜਵਾਂ ਸੂਬਾ ਓਂਟਾਰੀਓ।
ਆ ਖਾਵਾਂਗੇ ਜੀ ਪਰੌਂਠੇ, ਪਰੌਂਠੇ ਜੀ ਪਰੌਂਠੇ। Hi, how are you?
Good, thanks. How are you?
I'm good, thank you.
Where did you start?
I started in uh, Victoria, B C.
So you've ridden from Victoria to here, through the mountains.
Yes, sir. Yeah, through the mountains.
You're a brave man.
Thank you so much. <laughs>
<laughs> And why are you doing this? Be- because it's there?
uh, it was, it was, yeah, because it's there, and it was my dream.
Yeah?
Yeah, I was thinking of this from last five to six years. Yeah.
And where do you hope to end up?
Uh, all the way to Newfoundland.
You're going to take the ferry across to Newfoundland?
Yes, sir, I have to. <laughs>
Best wishes.
Thank you so much. Thank you. ਧੰਨਵਾਦ ਯਾਰ। ਇਹਦਾ ਕੋਈ ਮੇਲ ਨਹੀਂ ਹੈਗਾ ਜੀ ਹੋਰ ਕਿਸੇ ਚੀਜ਼ ਨਾਲ, ਪੀਜ਼ਾ ਪੂਜ਼ਾ ਨਾਲ, ਬਰਗਰਾਂ ਬੁਰਗਰਾਂ ਨਾਲ ਕੋਈ ਮੇਲ ਨਹੀਂ ਹੈਗਾ ਇਹ ਚੀਜ਼ ਦਾ। ਪਨੀਰ ਪਨੂਰ ਨਾਲ ਵੀ ਕੋਈ ਮੇਲ ਨਹੀਂ ਹੈਗਾ ਅੰਬ ਦੇ ਅਚਾਰ ਦਾ ਤੇ ਪਰੌਂਠਿਆਂ ਦਾ। ਲੋ ਜੀ, ਟਾਈਮ ਹੋ ਗਿਆ ਬਾਰਾਂ ਵੀਹ। ਇੱਥੋਂ ਮੈਨੂੰ ਲੱਗਦਾ ਸੱਤਰ ਕੁ ਕਿਲੋਮੀਟਰ ਰਹਿ ਗਿਆ ਹੋਣਾ ਜਿੱਥੇ ਆਪਾਂ ਜਾਣਾ। ਤੇ ਉਤਰਾਈਆਂ ਚੜ੍ਹਾਈਆਂ ਪੂਰੀਆਂ ਆਉਣੀਆਂ ਜੀ। ਤੇ ਕਨੋਰਾ ਆਪਾਂ ਖੜਾਂਗੇ ਜਾ ਕੇ, ਉਹ ਤਰਤਾਲੀ ਕੁ ਕਿਲੋਮੀਟਰ ਰਹਿ ਗਿਆ। ਬਿਲਕੁਲ ਜੀ, ਕਹਿੰਦੇ ਅਰਾਈਵ ਅਲਾਈਵ, ਜਿਉਂਦੇ ਜਾਗਦੇ ਜਾਓ, ਕਹਿੰਦੇ ਦਾਰੂ ਪੀ ਕੇ ਗੱਡੀ ਨਾ ਚਲਾਓ। ਲੋ ਜੀ, ਅੰਟਾਰੀਓ ਦੇ ਦੋ ਕਿਲੋਮੀਟਰ ਵੀ ਹੋ ਗਏ। ਆ ਨਾਲ ਨਾਲ ਇਹਨਾਂ ਨੇ ਰੇਡੀਓ ਸਟੇਸ਼ਨ ਵੀ ਦੱਸਿਆ ਹੁੰਦਾ ਗਾ, ਲੋਕਲ ਰੇਡੀਓ ਸਟੇਸ਼ਨ ਦਾ ਇੱਥੋਂ ਦਾ ਅੰਟਾਰੀਓ ਦਾ, ਵੀ ਜੇ ਕੋਈ ਵੀ ਉੱਨੀ ਇੱਕੀ ਹੁੰਦੀ ਹੈ, ਐਮਰਜੈਂਸੀ ਹੁੰਦੀ ਹੈ, ਤੇ ਬੰਦਾ ਰੇਡੀਓ ਸਟੇਸ਼ਨ ਸੁਣਦਾ ਰਹੇ ਤਾਂ ਉਹਨੂੰ ਪਤਾ ਲੱਗ ਜਾਂਦਾ। ਅੱਗੇ ਕਹਿੰਦੇ ਸੀਟ ਬੈਲਟ ਤੁਹਾਡੇ ਲੱਗੀ ਲਾਜ਼ਮੀ ਹੈ, ਲਾਜ਼ਮੀ ਹੈ ਜੀ, ਲਾਜ਼ਮੀ ਹੈ। ਜਿਹੜੀ ਡਿਵਾਈਡਡ ਸੜਕ ਸੀ ਜੀ ਉਹ ਖਤਮ ਹੋ ਗਈ। ਡਿਵਾਈਡਡ ਜਿਹੜੀ ਵੰਡੀ ਹੋਈ ਸੀਗੀ, ਮਤਲਬ ਆਉਣ ਵਾਲੀ ਅੱਡ ਸੀ ਤੇ ਜਾਣ ਵਾਲੀ ਅੱਡ ਸੀ। ਹੁਣ ਬਸ ਇੱਕ ਪਾਸੇ ਦੀ ਚੱਲ ਪਊ ਆਉਣ ਜਾਣ ਵਾਲੀ। ਉਹ ਭਾਲੂ ਖੜਾ, ਉਹ ਭੱਜ ਗਿਆ। ਹਜੇ ਆਪਾਂ ਅੰਟਾਰੀਓ ਦੇ ਦਸ ਕਿਲੋਮੀਟਰ ਅੰਦਰ ਆਏ ਆ ਤੇ ਆਪਾਂ ਨੂੰ ਭਾਲੂ ਦਿਸ ਵੀ ਗਿਆ ਇੱਕ। ਮਿੱਤਰੋ, ਕੰਮ ਖਤਰੇ ਵਾਲਾ ਹੀ ਹੈ। ਮੈਂ ਕੱਢ ਲਈ ਸੀ ਬੇਅਰ ਸਪਰੇ ਬਾਬਾ, ਇੱਧਰ ਜੇ ਨੂੰ ਆਇਆ ਨਹੀਂ, ਬਚ ਗਏ ਆਪਾਂ। ਉਹੀ ਨਿਗਾਹ ਪੈ ਗਈ ਮੇਰੀ ਤਾਂ ਹੀ ਜਾਂਦੇ ਜਾਂਦੇ ਦੀ। ਮੈਂ ਕਿਹਾ ਕਾਲੀ ਜਿਹੀ ਚੀਜ਼ ਕੀ ਖੜੀ ਹੈ। ਪਹਿਲਾਂ ਮੈਨੂੰ ਹਨੇਰਾ ਜਿਹਾ ਲੱਗਿਆ ਉਹੀ, ਜਦੋਂ ਦੇਖਿਆ ਮੈਂ ਕਿਹਾ ਇਹ ਤਾਂ ਭਾਲੂ ਹੈ। ਉਹ ਆਪਣਾ ਇੱਕ ਵੀਰ ਭਾਈ ਆਉਂਦਾ ਸਾਈਕਲ ਦੱਬੀ।
ਅੰਟਾਰੀਓ ਝੀਲਾਂ ਨਾਲ ਹੀ ਭਰਿਆ ਜੀ। ਇੱਥੇ ਤੁਹਾਨੂੰ ਝੀਲਾਂ ਹੀ ਮਿਲਣਗੀਆਂ ਤੇ ਝੀਲਾਂ ਤੇ ਨਹਾਉਂਦੇ ਭਾਲੂ ਵੀ ਮਿਲ ਸਕਦੇ ਆ। ਬਸ ਆਪਣਾ ਉਤਰਾਈਆਂ ਚੜ੍ਹਾਈਆਂ ਨਾਲ ਹੀ ਵਾਹ ਪਿਆ ਹੋਇਆ ਜੀ ਜਦੋਂ ਦੇ ਅੰਟਾਰੀਓ ਵੜੇ ਆ। ਅੰਟਾਰੀਓ ਸੂਬੇ ਦੇ ਵਿੱਚ ਸਾਰੇ ਸੂਬਿਆਂ ਨਾਲੋਂ ਜ਼ਿਆਦਾ ਝੀਲਾਂ ਤੇ ਆਸੇ-ਪਾਸੇ ਵੀ ਤੁਹਾਨੂੰ ਸੜਕ ਤੇ ਝੀਲਾਂ ਦਿਖਦੀਆਂ ਰਹਿਣਗੀਆਂ। ਇੱਥੇ ਕਿਤੇ ਕਿਹੜਾ ਲੇਕ ਆ ਜਾਂਦਾ, ਕਿਤੇ ਕਿਹੜਾ ਲੇਕ ਆ ਜਾਂਦਾ। ਲੈ ਪਿਆ ਜੀ ਮੀਂਹ, ਆਪਾਂ ਵੀ ਪਾ ਲਏ ਕੱਪੜੇ। ਆਹ ਛੋਟਾ ਜਿਹਾ ਪਿੰਡ ਹੈ ਜੀ, ਉਹ ਝੀਲ ਦੇ ਕਿਨਾਰੇ ਤੇ। ਕਨੋਰਾ ਰਹਿ ਗਿਆ ਸਤਾਰਾਂ ਅਠਾਰਾਂ ਕਿਲੋਮੀਟਰ ਰਹਿ ਗਿਆ ਮੈਨੂੰ ਲੱਗਦਾ, ਬਸ ਘੰਟੇ ਦੀ ਵਾਟ ਰਹਿ ਗਈ। ਇੱਧਰ ਸੱਜੇ ਪਾਸੇ ਕਨੋਰਾ ਨੂੰ ਲੰਘ ਜਾਂਦਾ ਰਾਹ ਤੇ ਖੱਬੇ ਪਾਸੇ ਬਾਈਪਾਸ ਹੋ ਜਾਂਦਾ। ਆਪਾਂ ਕਨੋਰਾ ਹੋ ਕੇ ਜਾਣਾ ਜੀ। ਮੈਨੂੰ ਨਾ ਗੋਰਾ ਮਿਲਿਆ ਸੀਗਾ, ਉਹ ਕਹਿੰਦਾ ਸੀ ਵੀ ਕਨੋਰਾ ਵਿੱਚ ਦੀ ਨਾ ਜਾਈ, ਕਨੋਰਾ ਬਾਈਪਾਸ ਕਰ ਲਈ। ਹੁਣ ਪਤਾ ਲੱਗਿਆ ਉਹਨੇ ਕਿਉਂ ਕਿਹਾ ਸੀ। ਚੜ੍ਹਾਈਆਂ ਬਹੁਤ ਇੱਧਰ, ਦਿਖਾਉਣਾ ਉਹ ਸਿਖਰ ਤੇ ਜਾ ਕੇ ਦਿਖਾਉਣਾ। ਉਹ ਦੇਖੋ ਗੱਡੀ ਵੀ ਨਹੀਂ ਦਿੰਦੀ, ਹੁਣ ਦਿਸਣ ਲੱਗੀ ਹੈ। ਉਹ ਅੱਗੇ ਵੀ ਆਈ ਹੈ, ਤਾਂ ਹੀ ਕਹਿੰਦਾ ਸੀ ਉਹ। ਲੋ ਜੀ ਕਨੋਰਾ ਆ ਗਿਆ, ਕਹਿੰਦੇ ਪੰਦਰਾਂ ਹਜ਼ਾਰ ਪੰਜ ਸੌ ਆਬਾਦੀ ਹੈ। ਇਹ ਆ ਗਈ ਕਨੋਰਾ ਸ਼ਹਿਰ ਦੀ ਝੀਲ। ਇਹ ਆਪਾਂ ਹੁਣ ਡਾਊਨਟਾਊਨ ਕੰਨੀ ਜਾਈ ਜਾਂਦੇ ਆ ਤੇ ਉੱਥੇ ਵੀ ਹੈਗੀ ਆ ਝੀਲ, ਉੱਥੇ ਬਹਿ ਕੇ ਦੇਖਦੇ ਆ ਨਜ਼ਾਰੇ ਇਹਦੇ। ਇਹ ਆ ਗਿਆ ਜੀ ਕਨੋਰਾ ਸ਼ਹਿਰ, ਝੀਲ ਦੇ ਕੰਢੇ ਤੇ ਹੀ ਵਸਿਆ ਹੋਇਆ ਸੋਹਣਾ ਜਿਹਾ ਪਿਆਰਾ ਸ਼ਹਿਰ ਹੈ। ਇੱਥੇ ਮੈਂ ਪਹਿਲਾਂ ਵੀ ਆਇਆ ਸੀ ਖੈਰ ਗਰਮੀਆਂ 'ਚ, ਜਦੋਂ ਧੁੱਪ ਹੁੰਦੀ ਆ ਉਦੋਂ ਰੰਗ ਬਹਾਰ ਹੋਰ ਹੁੰਦੇ ਆ। ਆਪਾਂ ਇੱਥੇ ਬਾਈ ਨੂੰ ਮਿਲਣਾ ਗਾ, ਦਲਜੀਤ ਬਾਈ ਨੂੰ। ਆਪਾਂ ਬਾਈ ਨੂੰ ਕੱਲ੍ਹ ਵੀ ਮਿਲੇ ਸੀਗੇ ਸੜਕ ਤੇ, ਤੇ ਬਾਈ ਨੂੰ ਕਿਹਾ ਸੀ ਬਾਈ ਤੁਹਾਨੂੰ ਮਿਲ ਕੇ ਜਾਊਂਗਾ ਕਨੋਰਾ, ਤੇ ਆ ਗਏ। ਧੰਨਵਾਦ ਬਾਈ ਕਾਫੀ ਲਈ, ਧੰਨਵਾਦ ਸਵਾਗਤ ਲਈ ਕਨੋਰਾ ਸ਼ਹਿਰ ਦੇ ਵਿੱਚ।
ਕੋਈ ਨਹੀਂ, ਨਾ ਨਾ ਬਈ, ਕੋਈ ਚੱਕਰ ਨਹੀਂ। ਤੁਹਾਨੂੰ ਬੈਸਟ ਵਿਸ਼ਿਜ਼ ਬਾਈ।
ਧੰਨਵਾਦ ਵੀਰੇ, ਧੰਨਵਾਦ। ਇਹ ਹੈ ਜੀ ਕਨੋਰਾ ਸ਼ਹਿਰ ਦਾ ਡਾਊਨਟਾਊਨ।
ਖੈਰ ਗਰਮੀ ਦੇ ਵਿੱਚ ਇੱਥੇ ਪੂਰਾ ਹੀ ਹੋਰ ਮਾਹੌਲ ਹੁੰਦਾ। ਕਨੋਰਾ ਆਹ ਸੀ ਜੀ ਲੇਕ ਆਫ the Woods, ਜਿਹੜੀ ਇਹ ਝੀਲ ਹੈ, ਜਾ ਕੇ ਦੇਖਦੇ ਹਾਂ। ਉਹ ਸੀ ਝੀਲ। ਆਹ ਟੂਰ ਵੀ ਕਰਾਉਂਦੇ ਆ ਕਿ ਤੁਸੀਂ ਜੇ ਘੁੰਮਣਾ ਫਿਰਨਾ ਹੋਵੇ ਤੁਸੀਂ ਜਾ ਸਕਦੇ ਹੋ। ਇਹ ਹੈਗੀ ਆ ਜੀ ਲੇਕ ਆਫ the Woods ਝੀਲ ਹੈ, ਕਨੋਰਾ ਸ਼ਹਿਰ ਦੇ ਨਾਲ ਹੀ ਹੈ। ਤੇ ਇਹ ਇੰਨੀ ਵੱਡੀ ਹੈ, ਇਹ ਦੋ ਸੂਬੇ ਤਾਂ ਕਨੇਡਾ ਦੇ ਮੈਨੀਟੋਬਾ ਤੇ ਓਨਟਾਰੀਓ ਜਿੱਥੇ ਆਪਾਂ ਖੜ੍ਹੇ ਹਾਂ ਉਹਦੇ ਵਿੱਚ ਆਉਂਦੀ ਹੈ, ਤੇ ਨਾਲ ਇੱਕ ਅੰਤਰਰਾਸ਼ਟਰੀ ਬਾਰਡਰ ਹੈ ਜਿਹੜਾ ਅਮਰੀਕਾ ਦਾ ਮਿਨੀਸੋਟਾ ਸਟੇਟ ਹੈ, ਉਹਦੇ ਨਾਲ ਜਾ ਕੇ ਲੱਗਦੀ ਹੈ। ਤੇ ਇਹ ਝੀਲ ਦੀ ਜਿਹੜੀ ਲੰਬਾਈ ਹੈ ਉਹ ਹੈਗੀ ਹੈ ਪਚਾਸੀ ਮੀਲ, ਤੇ ਜਿਹੜਾ ਸਾਰਿਆਂ ਨਾਲੋਂ ਚੌੜਾ ਹਿੱਸਾ ਗਾ ਉਹ ਹੈਗਾ ਛਪੰਜਾ ਮੀਲ ਦਾ, ਤੇ ਇਹਦੀ ਡੂੰਘਾਈ ਹੈਗੀ ਹੈ ਤਿੰਨ ਸੌ ਦਸ ਫੁੱਟ ਦੀ। ਜਿੱਥੇ ਸਾਰਿਆਂ ਨਾਲੋਂ ਜਾ ਕੇ ਡੂੰਘੀ ਆ ਉਹ ਹੈਗਾ ਤਿੰਨ ਸੌ ਦਸ ਫੁੱਟ। ਤੇ ਜਿਹੜਾ ਇਹਦਾ ਆਸੇ-ਪਾਸੇ ਸ਼ੋਰ ਲਾਈਨ ਹੈ ਉਹ ਹੈਗੀ ਆ ਪੈਂਹਠ ਹਜ਼ਾਰ ਮੀਲ ਦੇ ਨੇੜੇ ਤੇੜੇ, ਜੋ ਕਿ ਸਾਰੇ ਦੇਸ਼ਾਂ ਚੋਂ ਸਾਰਿਆਂ ਨਾਲੋਂ ਵੱਡੀ ਹੈ। ਇਹ ਝੀਲ ਦੇ ਵਿੱਚ ਵਿੱਚ ਸਾਢੇ ਚੌਦਾਂ ਹਜ਼ਾਰ ਟਾਪੂ ਪਾਏ ਜਾਂਦੇ ਆ ਜੀ। ਤੇ ਜਿਹੜਾ ਇਹ ਝੀਲ ਦੇ ਨੇੜੇ ਤੇੜੇ ਸਾਰਿਆਂ ਨਾਲੋਂ ਵੱਡਾ ਸ਼ਹਿਰ ਹੈ ਉਹ ਹੈਗਾ ਜਿੱਥੇ ਆਪਾਂ ਹੁਣ ਖੜ੍ਹੇ ਹਾਂ ਜੀ, ਕਨੋਰਾ। ਖੈਰ ਅੱਜ ਮੌਸਮ ਉਹੋ ਜਿਹਾ ਗਾ, ਮੀਂਹ ਜਿਹਾ ਪਈ ਜਾਂਦਾ ਗਾ ਤੇ ਬੱਦਲਵਾਈ ਜਿਹੀ ਹੈ, ਨਹੀਂ ਤਾਂ ਇੱਥੇ ਮੇਲੇ ਪੂਰੇ ਲੱਗੇ ਪਏ ਹੁੰਦੇ ਆ, ਤੁਹਾਨੂੰ ਦਿਖਾਉਂਦੇ, ਕਿਉਂਕਿ ਜਦੋਂ ਮੈਂ ਪਿਛਲੀ ਵਾਰੀ ਆਇਆ ਸੀ ਉਦੋਂ ਬਹੁਤ ਰੌਣਕ ਮੇਲਾ ਸੀ ਇੱਥੇ। ਉਦੋਂ ਗਰਮੀ ਸੀਗੀ ਤੇ ਧੁੱਪ ਨਿਕਲੀ ਹੋਈ ਸੀ, ਇਹਦੇ ਆਸੇ-ਪਾਸੇ ਸਾਜ਼ ਸੂਜ਼ ਚੱਲੀ ਜਾਂਦੇ ਸੀਗੇ, ਮਿਊਜ਼ਿਕ ਫੈਸਟੀਵਲ ਸੀਗਾ। ਪਰ ਹੁਣ ਇੱਥੇ ਬਸ ਪਰਿੰਦੇ ਹੀ ਪਰ ਮਾਰ ਰਹੇ ਆ, ਹੋਰ ਲੋਕ ਤਾਂ ਇੱਥੇ ਹੈ ਨਹੀਂ। ਤੇ ਦਲਜੀਤ ਬਾਈ ਦਾ ਕੰਮ ਸੀਗਾ, ਚਾਰ ਵਜੇ ਕੰਮ ਸ਼ੁਰੂ ਹੋਣਾ ਸੀ ਤੇ ਮੈਂ ਉੱਥੇ ਸਾਢੇ ਕੁ ਤਿੰਨ ਪਹੁੰਚਿਆ ਸੀ। ਬਾਈ ਦਾ ਪਹਿਲਾਂ ਫੋਨ ਵੀ ਆਇਆ ਸਵਾ ਕੁ ਤਿੰਨ ਵੀ ਬਾਈ ਮੇਰਾ ਕੰਮ ਸ਼ੁਰੂ ਹੋਣਾ, ਸਾਡੇ ਕੋਲੇ ਅੱਧਾ ਘੰਟੇ ਸੀ। ਅੱਧੇ ਘੰਟੇ 'ਚ ਹੀ ਕੌਫੀ ਕੂਫੀ ਪੀਤੀ ਕੈਫੇ 'ਚ ਬਹਿ ਕੇ। ਧੰਨਵਾਦ ਦਲਜੀਤ ਬਾਈ, ਤੇ ਗੱਲਾਂ ਬਾਤਾਂ ਕੀਤੀਆਂ ਥੋੜ੍ਹੀਆਂ ਬਹੁਤ। ਫੇਰ ਕਦੇ ਮਿਲਾਂਗੇ ਖੁੱਲ੍ਹਾ ਟਾਈਮ ਕੱਢ ਕੇ ਬਾਈ ਨੂੰ। ਲਓ ਜੀ ਆਪਾਂ ਨੂੰ ਮਾੜਾ ਜਿਹਾ ਕੰਮ ਸੀਗਾ ਵਾਲਮਾਰਟ, ਤੇ ਵਾਲਮਾਰਟ ਹੋ ਕੇ ਆਉਂਦੇ ਆ। ਲਓ ਜੀ ਪੰਜ ਵੱਜ ਗਏ, ਆਪਾਂ ਜਿੱਥੇ ਜਾਣਾ ਇੱਥੋਂ ਹੈਗਾ ਤੇਰਾਂ ਕਿਲੋਮੀਟਰ ਲੌਂਗ ਬੋ ਲੇਕ। ਅੱਗੇ ਬੋਰਡ ਆ ਗਿਆ ਡਰਾਈਡਨ ਇੱਕ ਸੌ ਬੱਤੀ, ਥੰਡਰ ਬੇ ਚਾਰ ਸੌ ਛਿਹੱਤਰ, ਪੌਣੇ ਪੰਜ ਸੌ।
ਕੱਲ੍ਹ ਨੂੰ ਆਪਣਾ ਟੀਚਾ ਹੈਗਾ ਡਰਾਈਡਨ ਜਾਣ ਦਾ, ਬਾਕੀ ਦੇਖੋ ਕੀ ਕਹਿੰਦੇ ਆ ਪਹਾੜ। ਮੁੜ ਗਏ ਜੀ ਆਪਾਂ ਆਪਦੀ ਕੈਂਪਿੰਗ ਸਾਈਟ ਨੂੰ। ਮੈਂ ਇੱਥੋਂ ਨੇੜੇ ਹੈ ਉਹ ਬੰਦਾ ਗਾ, ਮੈਂ ਕਿਹਾ ਕਿਤੇ ਭਾਲੂ ਹੈ। ਪੈਂਦੇ ਰਹਿਣ ਭੁਲੇਖੇ ਮੈਨੂੰ ਉਸ ਮਰ ਜਾਣੇ ਦੇ। ਬੰਦਾ ਕੁੱਤਾ ਲਈ ਫਿਰਦਾ, ਮੈਂ ਕਿਹਾ ਕਿਤੇ ਭਾਲੂ ਫਿਰਦਾ। ਕਾਲੇ ਕੱਪੜੇ ਪਾਏ ਸੀ ਬੰਦੇ ਦੇ, ਉਹ ਦੂਰ ਫਿਰਦਾ ਬੰਦਾ। ਉਹ ਆ ਗਿਆ ਜੀ। ਰਾਹ ਦੇਖ ਕੇ ਲੱਗਦਾ ਇੱਥੇ ਕਿਹੜਾ ਕੈਂਪ ਗਰਾਊਂਡ ਹੋ ਹੈਗਾ ਜੀ, ਹੈਗਾ। Perfect, thank you. ਪਹੁੰਚ ਗਏ ਜੀ ਆਪਾਂ। ਹੁਣ ਆਪਾਂ ਟੈਂਟ ਲਾਈਏ। ਥੋੜਾ ਟਾਈਮ ਸੁੱਕਣਾ ਪਾ ਦਿੰਦੇ ਆ ਜਿੰਨਾ ਟਾਈਮ ਹੈਗਾ। ਇਹ ਵੀ ਗੱਚੋ ਗੱਚ ਹੋਇਆ ਪਿਆ ਤੇ ਉਹ ਵੀ ਥੋੜਾ ਜਿਹਾ ਗਿੱਲਾ ਹੋਇਆ ਪਿਆ ਤੇ ਆ ਵੀ ਗਿੱਲਾ ਹੋਇਆ ਪਿਆ। ਸੁੱਕ ਗਿਆ ਜੀ, ਲਗਭਗ ਸੁੱਕ ਗਿਆ। ਥਾਂ ਬਦਲਤੀ ਜੀ ਆਪਾਂ ਟੈਂਟ ਦੀ। ਜੇ ਮੀਂਹ ਕਣੀ ਆਈ ਤਾਂ ਉਹਦੀ ਓਟ ਲੈ ਲਾਂਗੇ, ਜੋ ਆਪਾਂ ਛੱਤ ਪਾਉਣੇ ਹੁੰਦੇ ਆ ਉਹ ਪਾ ਦਾਂਗੇ। ਆਪਾਂ ਬਣਾਉਣੇ ਆ ਫਿਰ ਪਾਸਤਾ ਅੱਜ ਦਾ।
ਬਣ ਗਿਆ ਜੀ ਪਾਸਤਾ, ਪਰ ਸੌਸ ਆਪਣੇ ਕੋਲ ਹੈ ਨਹੀਂ, ਐਂ ਖਾਣਾ ਪੈਣਾ ਅੱਜ। ਨਹਾ ਲਏ ਜੀ ਆਪਾਂ, ਕੱਪੜੇ ਉਹੀ ਪਾਏ ਆ, ਤਾਂ ਕਰਕੇ ਲੱਗਦਾ ਕਿ ਨਹਾਤਾ ਨਹੀਂ, ਪਰ ਨਹਾ ਲਏ। ਕੱਪੜੇ ਅੱਗੇ ਧਵਾਵਾਂਗੇ। ਹਾਂਜੀ, ਆਪਾਂ ਸੌਣ ਲੱਗਦੇ ਆਂ, ਮਿਲਦੇ ਆਂ ਸਵੇਰੇ ਨਵੇਂ ਦਿਨ ਨਾਲ। ਓਕੇ ਜੀ, ਧੰਨਵਾਦ, ਰੱਬ ਰਾਖਾ।